ਭਾਜੀ, ਕੀ ਨਾਮ ਆਪਣਾ ਜੀ?
ਅਮਰਜੀਤ ਲਾਲ ਜੀ।
ਪਿੰਡ ਕਿਹੜਾ ਜੀ?
ਗੜੀ ਫਤਿਹ ਖਾਂ ਜੀ।
ਕੀ ਘਟਨਾ ਹੋਈ ਹੈ ਤੁਹਾਡੇ ਨਾਲ?
ਸਾਡੇ ਝੋਟੀਆਂ ਖੋਲ੍ਹ ਕੇ ਲੈ ਗਏ ਜੀ ਦੋ।
ਕਦੋਂ ਜੀ?
ਪਰਸੋਂ ਰਾਤੀ ਜੀ।
ਤੇ ਅਹ, ਕੋਈ ਪਤਾ ਲੱਗਾ ਕੋਈ ਜਿਵੇਂ ਕਾਹਤੇ ਆਈ ਸੀ ਚੋਰ ਜਾਂ ਕਿੱਦਾਂ ਜੀ?
ਛੋਟੇ ਹਾਥੀ ਤੇ ਆਏ ਸੀਗੇ ਜੀ, ਡੇਢ ਕਿਲੋਮੀਟਰ ਤੇ ਤੋਰ ਕੇ ਲੈ ਗਏ ਜੀ ਉਹ ਪਸ਼ੂ।
ਹੂੰ। ਅੱਛਾ, ਸਾਈਕਲ ਦਾ ਵੀ ਕੋਈ ਨਿਸ਼ਾਨ ਨਿਸ਼ਾਨ ਉੱਥੇ ਨਜ਼ਰ ਆਇਆ?
ਸਾਈਕਲ ਨਾਲ ਆਇਆ ਜੀ, ਸਾਈਕਲ ਮੁੜ ਕੇ ਵਾਪਸ ਗਿਆ, ਜਿੱਥੇ ਤੱਕ ਹਾਥੀ ਖੜ੍ਹਾ ਸੀਗਾ ਉੱਥੇ ਤੱਕ ਸਾਈਕਲ ਨਾਲ ਗਿਆ।
ਹੂੰ। ਕਿੰਨੀਆਂ ਹੁਣ ਦੋ ਮੱਝਾਂ ਲੈ ਕੇ ਗਏ ਆ?
ਹਾਂਜੀ, ਦੋ ਮੱਝਾਂ ਬੜੀਆਂ ਲੈ ਗਏ।
ਕੀ ਕੀਮਤ ਕੀ ਸੀ ਉਹਨਾਂ ਦੀ?
ਉਹਨਾਂ ਦੇ ਢਾਈ ਤੋਂ ਤਿੰਨ ਲੱਖ ਕੀਮਤ ਸੀ।
ਪਹਿਲਾਂ ਵਿਕਦੀਆਂ ਵੀ ਸੀਗੀਆਂ?
ਪਹਿਲਾਂ ਰੇਟ ਲੱਗਦਾ ਸੀਗਾ ਜੀ, ਅਸੀਂ ਦਿੱਤੀਆਂ ਨਹੀਂ, ਸਾਡਾ ਘਰ ਦਾ ਗੁਜ਼ਾਰਾ ਉਹਦੇ ਨਾਲ ਚੱਲਦਾ ਸੀ।
ਰੋਜ਼ਗਾਰ ਉਹਦੇ ਤੇ ਚੱਲਦਾ ਸੀ।
ਉਹ 'ਤੇ ਚੱਲਦਾ ਸੀ।
ਅੱਛਾ, ਜ- ਜਿਸ ਸਮੇਂ ਘਟਨਾ ਹੋਈ ਹੈ, ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਸ ਸਮੇਂ ਬਾੜੇ 'ਚ ਕੋਈ ਮੌਜੂਦ ਸੀ?
ਨਹੀਂ ਜੀ, ਕੋਈ ਨਹੀਂ ਸੀਗਾ ਜੀ।
ਤੁਹਾਨੂੰ ਕਦੋਂ ਪਤਾ ਲੱਗਦਾ ਕਿ ਚੋਰੀ ਹੋ ਗਈ?
ਸਾਨੂੰ ਸਵੇਰ ਨੂੰ ਪਤਾ ਲੱਗਦਾ, ਪੌਣੇ ਪੰਜ ਵਜੇ ਸਾਡੀ ਮਾਤਾ ਆਉਂਦੀ ਆ ਜੀ।
ਜੀ।
ਤਾਂ ਪੰਜ ਵਜੇ ਮੈਂ ਅਤੇ ਮੇਰੀ ਘਰ ਵਾਲੀ ਆਉਂਦੇ ਆ ਜੀ।
ਠੀਕ ਹੈ ਜੀ।
ਉਹਨੇ ਆ ਕੇ ਦੱਸਿਆ ਵੀ ਆਪਣੀਆਂ ਮੱਝਾਂ ਨਹੀਂ ਦੋ ਲੱਝਦੀਆਂ।
ਹੁਣ ਮਨ 'ਚ ਇਹ ਵੀ ਡਰ ਹੋਣਾ ਕਿ ਬਾਕੀ ਪਸ਼ੂ ਵੀ ਉਹਨਾਂ ਦਾ ਨੁਕਸਾਨ ਵੀ ਨਾ ਹੋ ਜਾਵੇ।
ਹਾਂਜੀ, ਡਰ ਤਾਂ ਲੱਗਦਾ ਹੀ ਆ ਜੀ।
ਹੂੰ। ਹੁਣ ਇੱਥੇ ਤੁਸੀਂ ਨਵਾਂ ਸ਼ਹਿਰ ਆਏ ਹੋ, ਤੁਹਾਡੀ ਮਿਸਿਸ ਦਾ ਆਪਰੇਸ਼ਨ ਹੈ।
ਹਾਂਜੀ, ਸਾਡੀ ਮਿਸਿਸ ਦਾ ਆਪਰੇਸ਼ਨ ਹੋਇਆ ਜੀ।
ਇੱਕ ਪਾਸੇ ਚੋਰੀ, ਦੂਜੇ ਪਾਸੇ ਆ ਬਿਪਤਾ ਖੜ ਗਈ।
ਹਾਂਜੀ ਹਾਂਜੀ, ਰਸੌਲੀਆਂ ਦਾ ਆਪਰੇਸ਼ਨ ਆ ਜੀ।
ਟੋਟਲ ਕਿੰਨੀਆਂ ਮੱਝਾਂ ਬੰਨੀਆਂ ਸੀ ਭਾਜੀ ਉੱਥੇ ਬਾੜੇ ਦੇ ਵਿੱਚ?
ਟੋਟਲ ਸੀਗੀਆਂ ਜੀ ਜਿੱਦਾਂ ਪਸ਼ੂ, ਦੋ ਗਾਈਆਂ ਸੀਗੀਆਂ, ਦੋ ਕੱਟੀਆਂ, ਦੋ ਬੜੀਆਂ ਮੱਝਾਂ ਸੀਗੀਆਂ ਜੀ, ਜਿਹਨਾਂ ਦੁੱਧ ਪਾਉਂਦੇ ਸੀਗੇ।
ਖੋਲ ਕੇ ਉਹ ਦੋ ਲੈ ਗਏ?
ਦੋ ਖੋਲ੍ਹ ਕੇ ਬੜੀਆਂ ਲੈ ਗਏ ਜੀ।
ਓਕੇ। ਤੇ ਤੇ ਹੁਣ ਪੁਲਿਸ ਨੂੰ ਕੋਈ ਰਿਪੋਰਟ ਕੀਤੀ ਇਹਦੇ ਬਾਬਤ ਜੀ?
ਪੁਲਿਸ ਨੂੰ ਰਿਪੋਰਟ ਕੀਤੀ ਆ ਜੀ।
ਕੀ ਕਹਿੰਦੇ ਜੀ ਉਹ?
ਉਹ ਵੀ ਕੈਮਰੇ ਚੈੱਕ ਕਰਦੇ ਫਿਰਦੇ ਆ ਜੀ।